ਸਾਡੀ ਤੇ ਪਹਿਲਾਂ ਛੇਹਰਟੇ ਦੀ ਸਮੱਸਿਆ ਵਾ ਮੇਨ ਤੇ ਪਾਣੀ ਦੀ। ਇਸ ਵਕਤ ਪਾਣੀ ਦੀ ਸਮੱਸਿਆ ਵਾ, 2 ਸਾਲ ਤੋਂ ਪਾਣੀ ਦਾ ਜਿਹੜਾ ਪ੍ਰਬੰਧ ਆ, ਉਹ ਮਤਲਬ ਕਿ ਇੰਨਾ ਖਰਾਬ ਆ ਵੀ ਲੋਕ 2 ਸਾਲ ਤੋਂ ਮਤਲਬ ਕਿ ਹੋਸਪਿਟਲਾਂ ਦੇ ਵਿੱਚ ਹੀ ਕੱਢ ਦਿੱਤੇ ਤੇ ਹਾਲੇ ਤੀਕਰ ਪਾਣੀ ਦਾ ਮਸਲਾ ਜਿਹੜਾ ਨਾ ਹੱਲ ਨਹੀਂ ਹੋਇਆ। ਉਸ ਤੋਂ ਬਾਅਦ ਅਸੀਂ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਆ ਭਗਵੰਤ ਮਾਨ ਜੀ, ਉਹਨਾਂ ਨੂੰ ਅਸੀਂ 32 ਪੇਜ ਦੀ ਲੈਟਰ ਵੀ ਪਾ ਚੁੱਕੇ ਹਾਂ ਵੀ ਸਾਡੇ ਜਿਹੜਾ ਛੇਹਰਟੇ ਦੀ ਸਮੱਸਿਆ ਵਾ, ਉਹ ਇੰਨੀ ਤਗੜੀ ਸਮੱਸਿਆ ਵਾ। ਅਸੀਂ ਉਹਦੇ ਵਿੱਚ ਮੰਗ ਵੀ ਕੀਤੀ ਆ ਵੀ ਮਤਲਬ ਕਿ ਸਾਨੂੰ ਡਿਵੈਲਪਮੈਂਟ ਦੀ ਲੋੜ ਨਹੀਂ ਹੈਗੀ, ਸਾਨੂੰ ਪਾਣੀ ਸਾਫ਼ ਦੀ ਲੋੜ ਆ। ਜਿਹੜਾ ਵੀ ਸਾਡੇ ਘਰ ਕੋਈ ਪ੍ਰਾਹੁਣਾ ਆਉਂਦਾ ਵਾ, ਅਸੀਂ ਤੇ ਮਤਲਬ ਕਿ ਰਹਿਬਰ ਲਾਏ ਨੇ, ਉਹ 80 ਰੁਪਈਏ ਦੇ ਰਹਿਬਰ ਲੈਂਦੇ ਆ, ਡੇਲੀ 80 ਰੁਪਏ ਦਾ ਖਰਚਾ ਵਾ। ਸਵੇਰੇ ਮਤਲਬ ਕਿ ਉੱਠਦਿਆਂ ਸਾਰ ਹੀ ਉਹ ਮਤਲਬ ਕਿ ਇੰਨੀ ਬੋ ਪਾਣੀ ਦੇ ਵਿੱਚ ਆਉਂਦੀ ਆ ਵੀ ਬੱਚੇ ਵੀ ਜਿਹੜੇ ਆ ਨਾ, ਉਹ ਵੀ ਹੁਣ ਅੱਕ ਗਏ ਆ ਵੀ ਅਸੀਂ ਨਹਾਉਣਾ ਨਹੀਂ। ਅਸੀਂ ਜਦੋਂ ਮਤਲਬ ਕਿ ਕਮਿਸ਼ਨਰ ਸਾਹਿਬ ਅੰਮ੍ਰਿਤਸਰ ਦੇ ਨੂੰ ਮਿਲੇ ਸੀ, ਉਹਨਾਂ ਅੱਗੇ ਅਸੀਂ ਗੰਦੇ ਪਾਣੀ ਦੀ ਬੋਤਲ ਰੱਖੀ ਸੀ। ਉਹਨਾਂ ਨੂੰ ਆਪਾਂ ਕਿਹਾ, "ਸਰ, ਮਤਲਬ ਕਿ ਪਾਣੀ ਆ ਪੀਓ।" ਉਹ ਆਂਹਦੇ, "ਮੈਂ ਨਹੀਂ ਪੀਣਾ ਜੀ ਗੰਦਾ ਪਾਣੀ, ਤੁਹਾਡੇ ਕੋਲ ਜੇਈ ਸਾਹਿਬ ਆਊਗਾ, ਉਹਨੂੰ ਦਿਖਾਇਓ।" ਉਹਨਾਂ ਨੇ ਜੇਈ ਸਾਹਿਬ ਨੂੰ ਭੇਜਿਆ, ਆਪਾਂ ਜੇਈ ਸਾਹਿਬ ਨੂੰ ਕਿਹਾ ਵੀ ਪਾਣੀ ਪੀਓ, ਆਂਹਦੇ, "ਆਪਾਂ ਨਹੀਂ ਪੀਣਾ।" ਅਸੀਂ ਰਹਿ ਗਏ ਮਤਲਬ ਕਿ ਇਹ ਗੰਦਾ ਪਾਣੀ ਪੀਣ ਜੋਗੇ, ਨਾ ਜੇਈ ਪੀਵੇ, ਨਾ ਐਸਡੀਓ ਪੀਵੇ, ਨਾ ਐਕਸੀਅਨ ਪੀਵੇ, ਨਾ ਅੰਮ੍ਰਿਤਸਰ ਕਮਿਸ਼ਨਰ ਪੀਵੇ। ਦੱਸੋ ਇਹਦਾ ਕੀ ਹੱਲ ਹੋ ਸਕਦਾ? ਲੋਕ ਤੇ ਇਸ ਤੇ ਇੰਨੇ ਦੁਖੀ ਆ, ਉਹ ਕਹਿੰਦੇ ਆ ਵੀ ਮਤਲਬ ਕਿ ਜਦੋਂ ਵੀ ਕੋਈ ਵੋਟਾਂ ਵਾਸਤੇ ਆਊਗਾ, ਪਹਿਲ ਦੀ ਸਾਡੀ ਮੰਗ ਹੀ ਇਹੋ ਹੀ ਆ ਵੀ ਜਿਹੜੀ ਪਾਣੀ ਦੀ ਸਮੱਸਿਆ ਵਾ ਛੇਹਰਟੇ ਦੀ ਜਿਹੜੀ, ਉਹ ਦੂਰ ਕੀਤੀ ਜਾਵੇ। ਡਿਵੈਲਪਮੈਂਟ ਦੀ ਲੋੜ ਹੀ ਨਹੀਂ, ਪਾਣੀ ਸਾਫ਼ ਚਾਹੀਦਾ ਬਸ।
ਲੋਕਾਂ ਦਾ ਕਹਿਣਾ ਵੀ ਐਤਕੀਂ ਤੁਹਾਡਾ ਜਿਹੜਾ welcome ਹੈ, ਤੁਹਾਡਾ ਸਵਾਗਤ ਆ, ਉਹ ਲਿਮਕਿਆਂ ਜਾਂ ਕੋਲਡ ਡਰਿੰਕਾਂ ਨਾਲ ਨਹੀਂ ਕੀਤਾ ਜਾਊਗਾ। ਇੱਥੇ ਜਿਹੜਾ ਗੰਦਾ ਪਾਣੀ ਆਉਂਦਾ, ਉਹ ਤੁਹਾਡੇ ਨਾਲ ਜਿਹੜਾ ਕਿ ਸਵਾਗਤ ਕੀਤਾ ਜਾਊਗਾ ਤੇ ਸੋਚ ਸਮਝ ਕੇ ਆਇਓ ਜਾਂ ਫਿਰ ਇਹਨਾਂ ਲੋਕਾਂ ਦੇ ਜਿਹੜੇ ਮਸਲੇ ਨੇ, ਉਹ ਪਹਿਲ ਦੇ ਆਧਾਰ ਤੇ ਹੱਲ ਕਰਿਓ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਲੋਕਾਂ ਦੀ ਕਚਹਿਰੀ ਵਿੱਚ ਪਹੁੰਚੇ ਆ, ਜਨਤਾ ਦੀ ਕਚਹਿਰੀ ਵਿੱਚ ਪਹੁੰਚੇ ਆ। ਅੰਮ੍ਰਿਤਸਰ ਦੇ ਛੇਹਰਟਾ ਬਾਜ਼ਾਰ ਤੁਸੀਂ ਦੇਖ ਸਕਦੇ ਹੋ ਮੇਰੇ ਸਾਹਮਣੇ, ਛੇਹਰਟਾ ਬਾਜ਼ਾਰ ਹੈ ਅੰਮ੍ਰਿਤਸਰ ਸਾਹਿਬ ਦਾ, ਅਤੇ ਲੋਕਾਂ ਨਾਲ ਗੱਲਬਾਤ ਵੀ ਕਰਾਂਗੇ। ਜਨਤਾ ਦੀ ਕਚਹਿਰੀ ਪਹੁੰਚੇ ਆ ਵੀ ਐਮਪੀ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਵਾ ਤੇ ਨਵੇਂ ਐਮਪੀ ਤੋਂ ਕੀ ਕੀ ਉਮੀਦਾਂ ਨੇ। ਤੁਸੀਂ ਦੇਖ ਸਕਦੇ ਹੋ ਅੰਮ੍ਰਿਤਸਰ ਛੇਹਰਟਾ ਬਾਜ਼ਾਰ ਦੀ ਤੇ ਦੁਕਾਨਦਾਰਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਵਧੀਆ ਯੋਗਦਾਨ ਦੁਕਾਨਦਾਰਾਂ ਦਾ ਵਾ। ਤੁਸੀਂ ਦੇਖ ਸਕਦੇ ਹੋ ਅੰਮ੍ਰਿਤਸਰ ਦੇ ਛੇਹਰਟਾ ਬਾਜ਼ਾਰ ਵਿੱਚ ਪਹੁੰਚੇ ਹਾਂ ਅਤੇ ਦੁਕਾਨਦਾਰਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਕਿਸ ਤਰ੍ਹਾਂ ਦਾ ਐਮਪੀ ਹੋਣਾ ਚਾਹੀਦਾ ਤੇ ਕੀ ਕੀ ਉਮੀਦਾਂ ਨੇ ਨਵੇਂ ਐਮਪੀ ਤੋਂ। ਗੱਲਬਾਤ ਕਰਾਂਗੇ, ਸਰਦਾਰ ਜੀ ਨਾਲ ਨੇ। ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਠੀਕ ਠਾਕ ਹੋ? ਵਧੀਆ ਜੀ।
ਵਧੀਆ, ਵਧੀਆ ਜੀ। ਸਰਦਾਰ ਜੀ, ਵੋਟਾਂ ਫਿਰ ਆ ਗਈਆਂ ਵਾ ਤੇ ਜਿਹੜੇ ਉਮੀਦਵਾਰ ਨੇ ਤੁਹਾਡੇ ਬੂਹੇ ਅਗਾੜੀ ਫਿਰ ਆ ਕੇ ਦਸਤਕ ਦੇਣਗੇ, ਤੁਹਾਡੇ ਅਗਾੜੀ ਹੱਥ ਵੀ ਜੋੜਨਗੇ, ਤੁਹਾਡੇ ਅਗਾੜੀ ਮਿੰਨਤਾਂ ਵੀ ਕਰਨਗੇ, ਸਾਡੀ ਵੋਟਾਂ ਪਾਓ, ਸਾਡੀ ਸਰਕਾਰ ਪਾਓ ਤੇ ਤੁਹਾਡੇ ਰਹਿੰਦੇ ਕੰਮ ਕੀਤੇ ਜਾਣਗੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਜਿਹੜੇ ਐਮਪੀ ਨਵੇਂ ਬਣਨਗੇ, ਸਾਡੀ ਤੇ ਪਹਿਲਾਂ ਛੇਹਰਟੇ ਦੀ ਸਮੱਸਿਆ ਵਾ ਮੇਨ ਤੇ ਪਾਣੀ ਦੀ ਇਸ ਵਕਤ।
ਪਾਣੀ ਦੀ ਸਮੱਸਿਆ ਵਾ, 2 ਸਾਲ ਤੋਂ ਪਾਣੀ ਦਾ ਜਿਹੜਾ ਪ੍ਰਬੰਧ ਆ, ਉਹ ਮਤਲਬ ਕਿ ਇੰਨਾ ਖਰਾਬ ਆ ਵੀ ਲੋਕ 2 ਸਾਲ ਤੋਂ ਮਤਲਬ ਕਿ ਹੋਸਪਿਟਲਾਂ ਦੇ ਵਿੱਚ ਹੀ ਕੱਢ ਦਿੱਤੇ ਤੇ ਹਾਲੇ ਤੀਕਰ ਪਾਣੀ ਦਾ ਮਸਲਾ ਜਿਹੜਾ ਨਾ ਹੱਲ ਨਹੀਂ ਹੋਇਆ। ਸਭ ਤੋਂ ਮੁੱਖ ਮਸਲਾ ਇਸ ਵਕਤ ਪਾਣੀ ਦਾ ਵਾ। ਜਿਹੜੇ ਵੀ ਐਮਪੀ ਸਾਹਿਬ ਇੱਥੇ ਆਉਣਗੇ, ਉਹਨਾਂ ਨੂੰ ਅੱਗੇ ਤੇ ਪਾਣੀ ਦਾ ਮਸਲਾ ਪਹਿਲ ਦੇ ਆਧਾਰ ਤੇ ਅਸੀਂ ਰੱਖਾਂਗੇ।
ਤੇ ਮੈਨੂੰ ਦੱਸੋ ਵੀ ਤੁਸੀਂ ਪਾਣੀ ਦੇ ਮੁੱਦੇ ਨੂੰ ਲੈ ਕੇ ਹੁਣ ਤੱਕ ਕਿੰਨਾ ਕੁ ਸੰਘਰਸ਼ ਕਰ ਚੁੱਕੇ ਹੋ? ਹੁਣ ਤੱਕ ਤੁਹਾਨੂੰ ਕਿੰਨੀ ਕੁ ਰਣਨੀਤੀ ਕਰਨੀ ਪਈ ਆ, ਕਿੰਨੇ ਕੁ ਧਰਨੇ ਲਾਉਣੇ ਪਏ ਆ ਆਪਣੇ ਜਿਹੜੇ ਆ ਪਾਣੀ ਸਾਫ਼ ਕਰਨ ਵਾਸਤੇ?
ਵੇਖੋ ਜੀ, ਅਸੀਂ ਮਤਲਬ ਕਿ 2 ਸਾਲ ਦੇ ਉੱਤੋਂ ਮਤਲਬ ਕਿ ਸੱਤ ਧਰਨੇ ਲਾ ਚੁੱਕੇ ਹਾਂ ਛੇਹਰਟੇ ਦੇ ਵਿੱਚ, ਵੱਖ-ਵੱਖ ਜਗ੍ਹਾ ਦੇ ਉੱਤੇ। ਛੇਹਰਟੇ ਮੋੜ ਤੇ, 8 ਨੰਬਰ ਜ਼ੋਨ ਦੇ ਉੱਤੇ ਧਰਨੇ ਲਾ ਚੁੱਕੇ ਹਾਂ। ਸਾਨੂੰ ਉਸ ਤੋਂ ਜਿਹੜੀ ਆਪਾਂ ਮਤਲਬ ਕਿ ਜਿਹੜੀ ਆਵਾਜ਼ ਆ, ਇਹ ਆਪਣੇ ਸਾਡੇ ਆਮ ਪਾਰਟੀ ਦੇ ਐਮਐਲਏ ਸਾਹਿਬ ਆ, ਉਹਨਾਂ ਨੂੰ ਵੀ ਅਸੀਂ ਤਿੰਨ ਚਾਰ ਵਾਰੀ ਮਿਲ ਚੁੱਕੇ ਹਾਂ। ਉਸ ਤੋਂ ਬਾਅਦ ਅਸੀਂ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਆ ਭਗਵੰਤ ਮਾਨ ਜੀ, ਉਹਨਾਂ ਨੂੰ ਅਸੀਂ 32 ਪੇਜ ਦੀ ਲੈਟਰ ਵੀ ਪਾ ਚੁੱਕੇ ਹਾਂ ਵੀ ਸਾਡੇ ਜਿਹੜਾ ਛੇਹਰਟੇ ਦੀ ਸਮੱਸਿਆ ਵਾ, ਉਹ ਇੰਨੀ ਤਗੜੀ ਸਮੱਸਿਆ ਵਾ। ਅਸੀਂ ਉਹਦੇ ਵਿੱਚ ਮੰਗ ਵੀ ਕੀਤੀ ਆ ਵੀ ਮਤਲਬ ਕਿ ਸਾਨੂੰ ਡਿਵੈਲਪਮੈਂਟ ਦੀ ਲੋੜ ਨਹੀਂ ਹੈਗੀ, ਸਾਨੂੰ ਪਾਣੀ ਸਾਫ਼ ਦੀ ਲੋੜ ਆ। ਪਾਣੀ ਸਾਫ਼ ਦਿੱਤਾ ਜਾਵੇ, ਉਹਦੇ ਵਿੱਚ ਕੋਈ ਮਤਭੇਦ ਨਹੀਂ ਹੋਣੇ ਚਾਹੀਦੇ, ਕਿਉਂਕਿ ਕਾਂਗਰਸ ਨੇ ਵੀ ਪਾਣੀ ਪੀਣਾ ਵਾ, ਅਕਾਲੀ ਦਲ ਨੇ ਪੀਣਾ ਵਾ, ਆਪ ਨੇ ਵੀ ਪੀਣਾ ਵਾ, ਬੀਜੇਪੀ ਨੇ ਪੀਣਾ, ਸਾਰੀਆਂ ਪਾਰਟੀਆਂ ਨੇ ਪਾਣੀ ਪੀਣਾ ਵਾ। ਤੇ ਉਹ ਇਸ ਕਰਕੇ ਮਤਲਬ ਕਿ ਸਾਡੀ ਤੇ ਇਹੋ ਹੀ ਡਿਮਾਂਡ ਰਹੀ ਆ ਵੀ ਪਾਣੀ ਸਭ ਨੇ ਪੀਣਾ ਵਾ, ਪਾਣੀ ਸਾਫ਼ ਚਾਹੀਦਾ, ਸਾਨੂੰ ਡਿਵੈਲਪਮੈਂਟ ਦੀ ਲੋੜ ਨਹੀਂ ਹੈਗੀ। ਅਸੀਂ ਤੇ ਭਗਵੰਤ ਮਾਨ ਦੀ ਵਾਈਫ ਨੂੰ ਵੀ 32 ਪੇਜ ਦੀ ਲੈਟਰ ਪਾਈ ਆ, ਕੋਈ ਅੱਜ ਤੱਕ 2 ਸਾਲ ਹੋ ਗਏ, ਕਿਸੇ ਦਾ ਜਵਾਬ ਨਹੀਂ ਆਇਆ ਜੀ।
ਪਰ ਕਿਸ ਤਰ੍ਹਾਂ ਦੇ ਕੰਵਲਜੀਤ ਸਿੰਘ ਜੀ, ਮੇਨ ਤੁਸੀਂ ਪਾਣੀ ਦੀ ਗੱਲ ਕੀਤੀ, ਪਾਣੀ ਇੱਕ ਜਿਹੜਾ ਅਜਿਹੀ ਚੀਜ਼ ਆ ਵੀ ਪਾਣੀ ਤੋਂ ਬਿਨਾਂ ਅਸੀਂ ਰਹਿ ਨਹੀਂ ਸਕਦੇ। ਜੇਕਰ ਹਮੇਸ਼ਾ ਪਾਣੀ ਨਾ ਪੀਏ ਤੇ ਸਾਡੀ ਮੌਤ ਵੀ ਹੋ ਸਕਦੀ ਆ। ਤੇ ਸਾਡੇ ਜੇਕਰ ਘਰੇ ਕੋਈ ਪ੍ਰਾਹੁਣਾ ਵੀ ਆ ਜਾਂਦਾ ਵਾ, ਅਸੀਂ ਸਭ ਤੋਂ ਪਹਿਲਾਂ ਉਹਨਾਂ ਨੂੰ ਪਾਣੀ ਹੀ ਜਿਹੜਾ ਅਸੀਂ ਕਰਦੇ ਵੀ ਪਾਣੀ ਪੀਓਗੇ। ਤੇ ਕੀ ਹਾਲਾਤ ਕੀ ਹੋ ਗਏ ਨੇ ਗੁਰੂ ਨਗਰੀ ਅੰਮ੍ਰਿਤਸਰ ਦੀ ਆ, ਛੇਹਰਟਾ ਇੰਨਾ ਪੁਰਾਣਾ ਵੀ ਆ ਗਿਆ, ਤੇ ਕਿਉਂ ਇੱਥੇ ਪਾਣੀ ਸਮੱਸਿਆ ਆ ਰਹੀ ਹੈ? ਕਿੰਨੇ ਲੰਬੇ ਸਮੇਂ ਤੋਂ ਪਾਣੀ ਸਮੱਸਿਆ ਆ ਰਹੀ ਹੈ?
ਦੇਖੋ ਜੀ, ਜਿਹੜਾ ਵੀ ਸਾਡੇ ਘਰ ਕੋਈ ਪ੍ਰਾਹੁਣਾ ਆਉਂਦਾ ਵਾ, ਅਸੀਂ ਤੇ ਮਤਲਬ ਕਿ ਰੈਬਰ ਲਾਏ ਨੇ, ਉਹ 80 ਰੁਪਈਏ ਦੇ ਰੈਬਰ ਲੈਂਦੇ ਆ ਡੇਲੀ, 80 ਰੁਪਏ ਦਾ ਖਰਚਾ ਵਾ ਸਵੇਰੇ ਮਤਲਬ ਕਿ ਉੱਠਦਿਆਂ ਸਾਰ ਹੀ। ਉਹ ਮਤਲਬ ਕਿ ਇੰਨੀ ਬੋ ਪਾਣੀ ਦੇ ਵਿੱਚ ਆਉਂਦੀ ਆ ਵੀ ਬੱਚੇ ਵੀ ਜਿਹੜੇ ਆ ਨਾ, ਉਹ ਵੀ ਹੁਣ ਅੱਕ ਗਿਆ ਵੀ ਅਸੀਂ ਨਹਾਉਣਾ ਨਹੀਂ। ਸਾਡੀ ਜਿਹੜੀ ਘਰ ਦਾ ਜਿਹੜੇ ਭਾਂਡੇ ਮਾਂਜਦੀਆਂ ਵਾਈਫ ਆ, ਉਹ ਵੀ ਮਤਲਬ ਕਿ ਭਾਂਡਿਆਂ 'ਚੋਂ ਇੰਨੀ ਬਾਸ਼ਨਾ ਆਉਂਦੀ ਆ ਵੀ ਸਾਨੂੰ ਜਿਹੜਾ ਵਾਟਰ ਕੂਲਰ ਦੇ ਪਾਣੀ ਦੇ ਨਾਲ ਜਿਹੜਾ ਵਾ ਨਾ, ਉਹ ਮਤਲਬ ਕਿ ਸਾਫ਼ ਕਰਨੇ ਪੈਂਦੇ ਭਾਂਡੇ, ਇੰਨੀ ਜ਼ਬਰਦਸਤ ਪ੍ਰੋਬਲਮ ਆ।
ਪਰ ਗੱਲ ਕਰੀਏ ਕੰਵਲਜੀਤ ਜੀ, ਤੁਸੀਂ ਤੇ ਦੱਸਿਆ ਵੀ ਸਵੇਰੇ ਉੱਠਦਿਆਂ ਤੁਸੀਂ 80 ਰੁਪਏ ਜਿਹੜਾ ਖਰਚਾ ਗਿਣਾ ਦਿੱਤਾ ਵਾ, ਤੇ ਤੁਸੀਂ ਕਰ ਲਓਗੇ, ਤੁਸੀਂ ਆਮ ਬੰਦੇ, ਤੁਸੀਂ ਤਗੜੇ ਬੰਦੇ ਹੋ, ਪਰ ਆਮ ਜਿਹੜੇ ਲੋਕ ਨੇ, ਆਮ ਘਰਾਂ ਦੇ ਲੋਕ ਨੇ, ਉਹ ਕਿਸ ਤਰ੍ਹਾਂ ਪਾਣੀ ਨੂੰ ਅਫੋਰਡ ਕਰਦੇ ਨੇ? 80 ਰੁਪਏ ਕਿਸ ਤਰ੍ਹਾਂ ਖਰਚਦੇ ਨੇ? ਕੀ ਉਹ ਗੰਦੇ ਪਾਣੀ ਪੀਣ ਵਾਸਤੇ ਮਜਬੂਰ ਹੋ ਗਏ ਨੇ ਲੋਕ?
ਬਿਲਕੁਲ ਜੀ, ਉਹ ਵੇਖੋ, ਆਮ ਬੰਦਾ ਨਹੀਂ ਖਰਚ ਸਕਦਾ, ਬੜੀ ਪ੍ਰੋਬਲਮ ਆ। ਹਰ ਬੰਦਾ 80 ਰੁਪਈਏ ਕਿਸ ਤਰ੍ਹਾਂ ਖਰਚ ਲੇਗਾ? ਜਿਹਦੀ ਦਿਹਾੜੀ ਮਤਲਬ ਕਿ 400 ਰੁਪਈਏ ਆ, ਉਹ 80 ਰੁਪਈਏ ਦਾ ਪਾਣੀ ਲਵੇਗਾ, 70 ਰੁਪਈਏ ਕਿਲੋ ਦੁੱਧ ਲਏਗਾ, ਸਬਜ਼ੀ ਇੰਨੀ ਮਹਿੰਗੀ ਆ, ਉਹਦੇ ਤੇ ਘਰ ਦਾ ਗੁਜ਼ਾਰਾ ਹੀ ਬੜੀ ਮੁਸ਼ਕਲ ਆ।
ਜਿਹੜੇ ਮਤਲਬ ਕਿ ਪਿੱਛੇ ਚਿਕਨਗੁਨੀਆ ਦੀ ਬਿਮਾਰੀ ਛੇਹਰਟੇ ਦੇ ਵਿੱਚ ਆ ਗਈ, ਘਰ ਘਰ, ਜੇ ਘਰ ਦੇ 10 ਮੈਂਬਰ ਆ ਤੇ ਨੌ ਤੇ ਹਸਪੀਟਲ ਹੀ ਰਹੇ। ਘਰਾਂ ਦੇ ਘਰਾਂ ਦੇ ਘਰ ਮਤਲਬ ਕਿ ਪੈਸਿਆਂ ਤੋਂ ਉੱਜੜ ਗਏ। ਉਹਨਾਂ ਦਾ ਘਰ ਦਾ ਇਸ ਵਕਤ ਗੁਜ਼ਾਰਾ ਵੀ ਇੰਨਾ ਔਖਾ ਵਾ ਵੀ ਮਤਲਬ ਕਿ ਦੱਸਣਾ, ਮਤਲਬ ਕਿ ਦੱਸ ਨਹੀਂ ਸਕਦੇ ਅਸੀਂ।
ਤੇ ਮੈਨੂੰ ਦੱਸੋ ਕੰਵਲਜੀਤ ਸਿੰਘ, ਜਦੋਂ ਕਿਤੇ ਘਰੇ ਤੁਹਾਡੇ ਕੋਈ ਰਿਸ਼ਤੇਦਾਰ ਪ੍ਰਾਹੁਣਾ ਆ ਜਾਂਦਾ ਵਾ ਤਾਂ ਤੁਸੀਂ ਵੀ ਕਿਸ ਤਰ੍ਹਾਂ ਹੈਂਡਲ ਕਰਦੇ ਹੋ, ਕਿ ਜਾਂ ਉਹਨਾਂ ਨੂੰ ਮਨ੍ਹਾ ਕਰ ਦਿੰਦੇ ਹੋ ਵੀ ਭਾਈ ਸਾਡੇ ਘਰੇ ਨਾ ਆਓ, ਵੀ ਸਾਡੇ ਘਰੇ ਪਾਣੀ ਦਾ ਪ੍ਰਬੰਧ ਹੈ ਨਹੀਂ ਹੈ ਜਾਂ ਪੀਣ ਵਾਸਤੇ, ਕਿ ਜਾਂ ਜਦੋਂ ਤੁਹਾਡੇ ਘਰੇ ਕੋਈ ਪ੍ਰਾਹੁਣਾ ਆਉਂਦਾ ਉਹ ਆਪਣਾ ਪਾਣੀ ਖੁਦ ਲੈ ਕੇ ਆਉਂਦਾ ਨਾਲ?
ਨਹੀਂ ਜੀ, ਪਾਣੀ ਤੇ ਨਹੀਂ ਲੈ ਕੇ ਆਉਂਦਾ। ਅਸੀਂ ਜਿਹੜਾ 80 ਰੁਪਈਏ ਦੇ ਰਹਿਬਰ ਲੈਂਦੇ, ਉਹ ਪਾਣੀ ਪਿਆ ਕੇ ਉਹਨਾਂ ਨੂੰ ਕਹਿ ਦਿੰਦੇ ਹਾਂ ਵੀ ਭਾਜੀ, ਉਹਨਾਂ ਨੂੰ ਪਤਾ ਨਹੀਂ ਲੱਗਣ ਦਿੰਦੇ ਵੀ ਸਾਡੇ ਗੰਦੇ ਪਾਣੀ 'ਚ ਰਹਿ ਰਹੇ ਅਸੀਂ।
ਪਰ ਕੀ ਲੱਗਦਾ ਨਹੀਂ, ਜਿਵੇਂ ਤੁਸੀਂ ਇੰਨਾ ਹਾਈਲਾਈਟ ਹੁੰਦੇ ਹੋ ਮੀਡੀਆ ਵਿੱਚ, ਇੰਨੀਆਂ ਤੁਹਾਡੀ ਖਬਰਾਂ ਵੀ ਲੱਗਦੀਆਂ ਨੇ, ਕਿਤੇ ਕਿਤੇ ਜਦੋਂ ਤੁਹਾਡੇ ਰਿਸ਼ਤੇਦਾਰ ਤੋਂ ਆਉਂਦੇ ਹੋਣਗੇ, ਥੋੜ੍ਹਾ ਜਿਹਾ ਲਾਹਨਤਾਂ ਹੀ ਪਾਉਂਦੇ ਹੋਣਗੇ ਤੁਹਾਡੇ ਛੇਹਰਟੇ ਦੇ ਲੀਡਰਾਂ ਨੂੰ, ਮੰਤਰੀਆਂ ਨੂੰ, ਐਮਐਲਏ ਨੂੰ ਵੀ ਯਾਰ ਕਿਸ ਤਰ੍ਹਾਂ ਦੀ ਸਾਡੀ ਸਰਕਾਰ ਹੈ, ਕਿਸ ਤਰ੍ਹਾਂ ਦੇ ਤੁਹਾਡੇ ਮੰਤਰੀ ਐਮਐਲਏ ਨੇ, ਤੁਹਾਡਾ ਅਜੇ ਤੱਕ ਪਾਣੀ ਦਾ ਵਿਕਾਸ ਹੀ ਨਹੀਂ ਹੋ ਸਕਿਆ। ਐਡੇ ਵਧੀਆ ਤੁਸੀਂ ਛੇਹਰਟੇ ਦੇ ਇਲਾਕੇ ਵਿੱਚ ਰਹਿੰਦੇ ਹੋ, ਕਰਤਾਰ ਨਗਰ ਵਿੱਚ ਰਹਿੰਦੇ ਹੋ, ਤੇ ਹਜੇ ਤੱਕ ਤੁਹਾਡੇ ਘਰ ਪਾਣੀ ਦਾ ਨਿਕਾਸ ਹੀ ਹੋ ਸਕਿਆ।
ਮੈਂ ਕਿਹਾ ਜੀ ਦੇਖੋ, ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ ਵੀ ਅਸੀਂ ਭਗਵੰਤ ਮਾਨ ਜੀ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਆ, ਉਹਨਾਂ ਤੀਕਰ ਗੱਲ ਪਹੁੰਚਾ ਦਿੱਤੀ। ਇਹ ਤੋਂ ਵੱਧ ਹੋਰ ਕੀ ਗੱਲ ਹੋ ਸਕਦੀ ਹੈ? ਹੁਣ ਤੇ ਬਾਅਦ 'ਚ ਹੁਣ ਤੇ ਉੱਤੇ ਕੇਜਰੀਵਾਲ ਰਹਿ ਗਏ, ਉਸ ਤੋਂ ਬਾਅਦ ਪੀਐਮ ਰਹਿ ਗਏ, ਇਹ ਹੁਣ ਤੇ ਦਿੱਲੀ ਤੱਕ ਹੀ ਗੱਲ ਜਾਊਗੀ ਮੈਨੂੰ ਲੱਗਦਾ ਜੋ ਹਾਲਾਤ ਬਣ ਗਏ ਆ।
ਤੇ ਮੈਨੂੰ ਇਸ ਵੀ ਹੁਣ ਮੈਂ ਜਿਵੇਂ ਗੱਲ ਕੀਤੀ ਵੀ ਵੋਟਾਂ ਨੇੜੇ ਆ ਗਈਆਂ ਵਾ, ਗਲੀ ਗਲੀ ਤੁਹਾਡੇ ਲੀਡਰ ਆਉਣਗੇ, ਆ ਕੇ ਤੁਹਾਡੀ ਗਾੜੀ ਪ੍ਰਚਾਰ ਵੀ ਕਰਨਗੇ, ਤੁਹਾਡੇ ਗਾੜੀ ਹੱਥ ਵੀ ਜੋੜਨਗੇ ਤੁਹਾਡੇ ਘਰੇ ਆ ਕੇ, ਤੇ ਤੁਸੀਂ ਫਿਰ ਕਿਸ ਤਰ੍ਹਾਂ ਉਹਨਾਂ ਦਾ ਸਵਾਗਤ ਕਰੋਗੇ, ਕਿਸ ਤਰ੍ਹਾਂ welcome ਕਰੋਗੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਵੇਖੋ ਜੀ, ਲੋਕ ਤੇ ਇਸ ਵਕਤ ਸਵਾਲ ਕਰਨ ਕਿ ਪਾਣੀ ਦੀ ਮੁੱਖ ਸਮੱਸਿਆ, ਲੋਕ ਤੇ ਇਸ ਵਕਤ ਇੰਨੇ ਦੁਖੀ ਆ, ਉਹ ਕਹਿੰਦੇ ਆ ਵੀ ਮਤਲਬ ਕਿ ਜਦੋਂ ਵੀ ਕੋਈ ਵੋਟਾਂ ਵਾਸਤੇ ਆਊਗਾ, ਪਹਿਲ ਦੀ ਸਾਡੀ ਮੰਗ ਹੀ ਇਹੋ ਹੀ ਆ ਵੀ ਜਿਹੜੀ ਪਾਣੀ ਦੀ ਸਮੱਸਿਆ ਵਾ ਛੇਹਰਟੇ ਦੀ ਜਿਹੜੀ, ਉਹ ਦੂਰ ਕੀਤੀ ਜਾਵੇ। ਡਿਵੈਲਪਮੈਂਟ ਦੀ ਲੋੜ ਹੀ ਨਹੀਂ, ਪਾਣੀ ਸਾਫ਼ ਚਾਹੀਦਾ ਬਸ। ਸਭ ਤੋਂ ਵੱਡੀ ਡਿਮਾਂਡ ਹੀ ਪਬਲਿਕ ਦੀ ਆ ਵੀ ਸਾਨੂੰ ਪਾਣੀ ਸਾਫ਼ ਕਰਾਇਆ ਜਾਵੇ, ਮੁੱਖ ਮੁੱਖ ਸਮੱਸਿਆ ਆ।
ਤੇ ਮੈਨੂੰ ਇਸ ਕੰਵਲ ਜੀ, ਅਸੀਂ ਦੇਖਿਆ ਵੀ ਜਦੋਂ ਵੀ ਘਰੇ ਕੋਈ ਲੀਡਰ ਆਉਂਦਾ ਜਾਂ ਕਦੋਂ ਵੀ ਕੋਈ ਨੇਤਾ ਤੁਹਾਡੇ ਘਰੇ, ਤੁਹਾਡੀ ਬਾਜ਼ਾਰ 'ਚ, ਗਲੀ 'ਚ ਆਉਂਦਾ, ਤੇ ਅਸੀਂ ਦੇਖਿਆ ਵੀ ਲੋਕੀ ਲਿਮਕਾ, ਕੋਲਡ ਡਰਿੰਕਾਂ ਪਿਆਉਣਾ ਸ਼ੁਰੂ ਕਰ ਦਿੰਦੇ ਨੇ। ਜੇ ਤੁਹਾਡੀ ਗਲੀ, ਤੁਹਾਡੇ ਬਾਜ਼ਾਰ 'ਚ ਆਇਆ ਜਾਂ ਤੁਹਾਡੇ ਘਰ 'ਚ ਆਇਆ, ਤੁਸੀਂ ਸਭ ਤੋਂ ਪਹਿਲਾਂ ਕੀ ਪਿਆਓਗੇ?
ਨਹੀਂ, ਐਤਕੀਂ ਤੇ ਸਾਰੇ ਲੋਕ ਉਹਨਾਂ ਨੂੰ ਪਾਣੀ ਦੀ ਸਮੱਸਿਆ ਰੱਖ ਕੇ ਪਾਣੀ ਪਿਆਉਣਗੇ ਵੀ ਵੇਖੋ ਅਸੀਂ ਪਾਣੀ ਗੰਦਾ ਪੀ ਰਹੇ ਹਾਂ, ਤੇ ਗੰਦਾ ਪਾਣੀ ਲੀਡਰਾਂ ਨੂੰ ਵੀ ਦਿਖਾਵਾਂਗੇ। ਅਸੀਂ ਜਦੋਂ ਮਤਲਬ ਕਿ ਕਮਿਸ਼ਨਰ ਸਾਹਿਬ ਅੰਮ੍ਰਿਤਸਰ ਦੇ ਨੂੰ ਮਿਲੇ ਸੀ, ਉਹਨਾਂ ਅੱਗੇ ਅਸੀਂ ਗੰਦੇ ਪਾਣੀ ਦੀ ਬੋਤਲ ਰੱਖੀ ਸੀ। ਉਹਨਾਂ ਨੂੰ ਆਪਾਂ ਕਿਹਾ, ਸਰ, ਮਤਲਬ ਕਿ ਪਾਣੀ ਆ ਪੀਓ। ਉਹ ਆਂਹਦੇ, ਮੈਂ ਨਹੀਂ ਪੀਣਾ ਜੀ ਗੰਦਾ ਪਾਣੀ, ਤੁਹਾਡੇ ਕੋਲ ਜੇਈ ਸਾਹਿਬ ਆਊਗਾ, ਉਹਨੂੰ ਦਿਖਾਇਓ। ਉਹਨਾਂ ਨੇ ਜੇਈ ਸਾਹਿਬ ਨੂੰ ਭੇਜਿਆ, ਆਪਾਂ ਜੇਈ ਸਾਹਿਬ ਨੂੰ ਕਿਹਾ ਵੀ ਪਾਣੀ ਪੀਓ, ਆਂਹਦੇ ਆਪਾਂ ਨਹੀਂ ਪੀਣਾ। ਅਸੀਂ ਰਹਿ ਗਏ ਮਤਲਬ ਕਿ ਇਹ ਗੰਦਾ ਪਾਣੀ ਪੀਣ ਜੋਗੇ, ਨਾ ਜੇਈ ਪੀਵੇ, ਨਾ ਐਸਡੀਓ ਪੀਵੇ, ਨਾ ਐਕਸੀਅਨ ਪੀਵੇ, ਨਾ ਅੰਮ੍ਰਿਤਸਰ ਕਮਿਸ਼ਨਰ ਪੀਵੇ। ਦੱਸੋ ਇਹਦਾ ਕੀ ਹੱਲ ਹੋ ਸਕਦਾ? ਤੁਸੀਂ ਦੇਖੋ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਛੇਹਰਟਾ ਵਾਸੀ ਜਿਹੜੇ ਕਿ ਕਿੰਨੇ ਕੁ ਲੋਕ ਤੰਗ ਨੇ ਕਰਤਾਰ ਨਗਰ ਦੇ, ਤੇ ਸਾਡੇ ਵੀ ਲੀਡਰਾਂ ਅਗਾੜੀ ਅਪੀਲ ਆ ਵੀ ਸੋਚ ਸਮਝ ਕੇ ਤੁਸੀਂ ਐਤਕੀਂ ਛੇਹਰਟੇ ਦੇ ਕਰਤਾਰ ਨਗਰ ਬਾਜ਼ਾਰ 'ਚ ਆਇਓ, ਕਿਉਂਕਿ ਲੋਕੀ ਬੜੇ ਅੱਕੇ ਪਏ ਜੇ।
ਤੁਸੀਂ ਦੇਖਿਆ ਵੀ ਲੋਕਾਂ ਦਾ ਕਹਿਣਾ ਵੀ ਐਤਕੀ ਤੁਹਾਡਾ ਜਿਹੜਾ welcome ਹੈ, ਤੁਹਾਡਾ ਸਵਾਗਤ ਆ, ਉਹ ਲਿਮਕਿਆਂ ਜਾਂ ਕੋਲਡ ਡਰਿੰਕਾਂ ਨਾਲ ਨਹੀਂ ਕੀਤਾ ਜਾਊਗਾ। ਇੱਥੇ ਜਿਹੜਾ ਗੰਦਾ ਪਾਣੀ ਆਉਂਦਾ, ਉਹ ਤੁਹਾਡੇ ਨਾਲ ਜਿਹੜਾ ਕਿ ਸਵਾਗਤ ਕੀਤਾ ਜਾਊਗਾ। ਤੇ ਸੋਚ ਸਮਝ ਕੇ ਆਇਓ ਜਾਂ ਫਿਰ ਇਹਨਾਂ ਲੋਕਾਂ ਦੇ ਜਿਹੜੇ ਮਸਲੇ ਨੇ ਉਹ ਪਹਿਲ ਦੇ ਆਧਾਰ ਤੇ ਹੱਲ ਕਰਿਓ, ਕਿਉਂਕਿ ਜਿਹੜੇ ਲੋਕ ਨੇ ਬੜੇ ਚਿਰ ਤੋਂ ਪਰੇਸ਼ਾਨ ਤੋਂ ਜਿਹੜੇ ਤੰਗ ਨੇ। ਬੜੇ ਧਰਨੇ ਵੀ, ਇਹਨਾਂ ਕਹਿਣਾ ਵੀ ਬੜੇ ਧਰਨੇ ਪ੍ਰਦਰਸ਼ਨ ਕੀਤੇ, ਪਰ ਅੱਜ ਤੱਕ ਕਿਸੇ ਨੇ ਸਾਰ ਲਈ। ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ 32 ਪੇਜਾਂ ਦਾ ਜਿਹੜਾ ਕਿ ਇੱਕ ਮੰਗ ਪੱਤਰ ਦਿੱਤਾ ਗਿਆ, ਪਰ ਅੱਜ ਤੱਕ ਕਿਸੇ ਨੇ ਸਾਰ ਨਹੀਂ ਲਈ। ਹੁਣ ਦੇਖਣਾ ਗਾ ਵੀ ਇਹਨਾਂ ਲੋਕਾਂ ਦਾ, ਜਿਹੜੇ ਕਿ ਛੇਹਰਟੇ ਵਾਸੀ ਨੇ, ਇਹਨਾਂ ਦਾ ਕਦੋਂ ਤੱਕ ਲੋਕ ਸਾਰ ਲੈਂਦੇ ਨੇ, ਕਦੋਂ ਤੱਕ ਇਹਨਾਂ ਦੀ ਬਾਤ ਪੁੱਛਦੇ ਨੇ। ਹੁਣ ਵੋਟਾਂ ਆ ਗਈਆਂ ਕੰਵਲਜੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਫਿਰ ਵੋਟਾਂ ਵਾਸਤੇ ਕਿਸ ਤਰ੍ਹਾਂ ਪ੍ਰਬੰਧ ਕੀਤਾ ਗਿਆ, ਆਪਣੇ ਗਲੀ ਵਾਸੀਆਂ ਜਾਂ ਮੁਹੱਲਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹਨਾਂ ਨੇ ਲੋਕ ਅੱਜ ਕੱਲ੍ਹ ਬਹੁਤ ਸਿਆਣੇ ਨੇ। ਲੋਕਾਂ ਨੇ ਮਤਲਬ ਕਿ ਜਿਹੜਾ ਮਸਲਾ ਵਾ, ਇਹਨੂੰ ਲੈ ਕੇ ਉਹਨਾਂ ਨੇ ਦੇਖ ਲੈਣਾ ਵੀ ਆਪਾਂ ਕਿਹਨੂੰ ਵੋਟ ਪਾਉਣੀ ਆ। ਜਿਹੜਾ ਸਾਡਾ ਮਤਲਬ ਕਿ ਮਸਲਾ ਹੱਲ ਕਰਾਊਗਾ ਨਾ, ਉਹਨੂੰ ਲੋਕਾਂ ਨੇ ਵੋਟ ਪਾਉਣੀ ਆ। ਹੁਣ ਲੋਕ ਸਿਆਣੇ ਹੋ ਗਏ ਆਪ ਹੀ, ਤੇ ਦੇਖੋ ਕੀ ਕਰਦੇ ਆ ਜੀ ਲੋਕ।
ਤੇ ਜੇ ਗੱਲ ਕਰੀਏ ਵੋਟਰਾਂ ਦੀ ਗੱਲ ਕਰੀਏ, ਜਿਵੇਂ ਤੁਸੀਂ ਗੱਲ ਕੀਤੀ ਹੈ ਐਮਪੀ ਦੀ, ਮੈਂ ਜਿਵੇਂ ਗੱਲ ਕੀਤੀ ਚਾਰ ਐਮਪੀ ਜਿਹੜੇ ਨੇ ਕਿ ਚਾਰੇ ਪਾਰਟੀ ਖਲੋਣੇ ਆ ਤੇ ਇੱਕ ਐਮਪੀ ਜਿਹੜਾ ਜਿੱਤਣਾ ਵਾ, ਕਿਸ ਤਰ੍ਹਾਂ ਦੇਖਦੇ ਹੋ ਚਾਰਾਂ ਪਾਰਟੀਆਂ ਚੋਂ ਕਿਹੜੀ ਐਮਪੀ ਦਾ ਜ਼ਿਆਦਾ ਜ਼ੋਰ ਹੈ?
ਦੇਖੋ ਜੀ, ਜ਼ੋਰ ਤੇ ਵੇਖੋ ਪਬਲਿਕ ਦੇ ਵਿੱਚ ਇਹ ਹੈਗਾ ਵੀ ਧਰਮ ਨਿਰਪੱਖ ਪਾਰਟੀ ਨੂੰ ਵੋਟ ਪਾਉਣੀ ਆ, ਤੇ ਲੋਕਾਂ 'ਚ ਉਤਸ਼ਾਹ ਬਹੁਤ ਆ ਐਤਕੀ ਵੋਟ ਮਤਲਬ ਕਿ ਪੋਲ ਕਰਨ ਦਾ ਵੀ ਅਸੀਂ ਧਰਮ ਨਿਰਪੱਖ ਪਾਰਟੀਆਂ ਜਿਹੜੀਆਂ ਵਾ ਉਹਨੂੰ ਵੋਟ ਪਾ ਕੇ ਉਹਨੂੰ ਲੈ ਕੇ ਆਉਣਾ ਵਾ। ਲੋਕਾਂ ਦਾ ਇਹ ਵੀ ਜ਼ਿਆਦਾ ਰੁਝਾਨ ਹੈ ਉੱਧਰ।
ਠੀਕ ਹੈ। ਤੇ ਕਹਿੰਦੇ ਵੀ ਗੁਰਜੀਤ ਸਿੰਘ ਔਜਲਾ ਦੋ ਵਾਰੀ ਐਮਪੀ ਬਣ ਚੁੱਕੇ ਨੇ, ਕੀ ਲੱਗਦਾ ਵੀ ਤੀਸਰੀ ਵਾਰ ਹੈਟ੍ਰਿਕ ਬਣ ਸਕਦੇ ਆ, ਕਿ ਫਿਰ ਲੋਕਾਂ ਦਾ ਦਿਲ ਜਿੱਤ ਸਕਦੇ ਨੇ?
ਦੇਖੋ ਜੀ, ਮੁਕਾਬਲਾ ਤੇ ਬਹੁਤ ਵਧੀਆ ਹੋ ਰਿਹਾ ਵਾ। ਇਹ ਜਿਹੜਾ ਗੁਰਜੀਤ ਸਿੰਘ ਔਜਲਾ ਜੀ ਐਮਪੀ ਆ, ਉਹਨਾਂ ਨੇ ਮਸਲੇ ਤੇ ਦੇਖੋ ਉਠਾਏ ਆ। ਇਹ ਆਪਾਂ ਮਤਲਬ ਕਿ ਉਹਨਾਂ ਦੇ ਮਸਲਿਆਂ ਨੂੰ ਇਹ ਨਹੀਂ ਕਹਿ ਸਕਦੇ ਵੀ ਉਹਨਾਂ ਨੇ ਸੰਸਦ 'ਚ ਮਸਲੇ ਉਠਾਏ। ਉਹਨਾਂ ਦੀ ਪਿੱਛੇ ਇੰਟਰਵਿਊ ਆਈ ਸੀ ਵੀ ਮੈਂ ਮਤਲਬ ਕਿ ਜਿਹੜੇ ਅੰਮ੍ਰਿਤਸਰ ਦੇ ਵਿੱਚ ਕਾਫੀ ਪ੍ਰੋਜੈਕਟ ਜਿਹੜੇ ਲੈ ਕੇ ਆਇਆ ਵਾਂ। ਤੇ ਇੱਕ ਐਮਪੀ ਦਾ ਵੈਸੇ ਵੀ ਫਰਜ਼ ਬਣਦਾ ਵਾ ਜਿਹੜੇ ਮਤਲਬ ਕਿ ਜਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਵਾਸਤੇ ਵੱਧ ਤੋਂ ਵੱਧ ਪ੍ਰੋਜੈਕਟ ਲੈ ਕੇ ਆਉਣ। ਐਤਕੀ ਜਿਹੜਾ ਵੀ ਐਮਪੀ ਬਣੇਗਾ, ਉਹਨਾਂ ਨੂੰ ਆਪਾਂ ਮਤਲਬ ਕਿ ਬੇਨਤੀ ਕਰਾਂਗੇ ਵੀ ਇੰਡਸਟਰੀ ਲੈ ਕੇ ਆਓ, ਜਿਹੜਾ ਮਤਲਬ ਕਿ ਰੁਜ਼ਗਾਰ ਜਿਹੜਾ ਵਾ ਪਬਲਿਕ ਦੇ ਜਿਹੜੇ ਬੱਚੇ ਆ ਜਿਹੜੇ ਬਾਹਰ ਜਾ ਰਹੇ ਆ, ਉਹਨਾਂ ਨੂੰ ਰੋਕਿਆ ਜਾਵੇ ਕਿਸੇ ਢੰਗ ਨਾਲ। ਜਦੋਂ ਰੁਜ਼ਗਾਰ ਉਹਨਾਂ ਨੂੰ ਮਿਲੇਗਾ, ਇੱਥੇ ਇੰਡਸਟਰੀ ਆਏਗੀ ਤੇ ਵੱਧ ਤੋਂ ਵੱਧ ਰੁਜ਼ਗਾਰ ਮਿਲੇਗਾ, ਲੋਕੀ ਆਸਟ੍ਰੇਲੀਆ, ਨਿਊਜ਼ੀਲੈਂਡ ਨਹੀਂ ਜਾਣਗੇ।
ਤੇ ਮੈਨੂੰ ਇਸ ਵੀ ਜਗ੍ਹਾ ਕਿ ਛੇਹਰਟਾ ਦੀ ਗੱਲ ਕਰੀਏ, ਬਾਰਡਰ ਦੀ ਗੱਲ ਕਰੀਏ, ਬਾਰਡਰ ਬਿਲਕੁਲ ਨਜ਼ਦੀਕ ਆ। ਬਾਰਡਰ ਬੰਦ ਹੋਣ ਦੇ ਨਾਲ ਕਿੰਨਾ ਕੁ ਨੁਕਸਾਨ ਹੋਇਆ ਸਾਡੇ ਕਾਰੋਬਾਰਾਂ ਦਾ? ਕਿੰਨੇ ਕੁ ਜਿਹੜੇ ਸਾਡੇ ਪੰਜਾਬੀ ਜਾਂ ਸਾਡੇ ਜਿਹੜੇ ਪਿੰਡਾਂ ਦੇ ਨੇੜੇ ਲੋਕ ਨੇ, ਜਿਹੜਾ ਕੰਮਕਾਰ ਰੋਜ਼ਗਾਰ ਮਿਲਿਆ ਸੀ, ਅੱਜ ਕਿੰਨੇ ਕੁ ਭੁੱਖਮਰੀ ਤੇ ਪਹੁੰਚ ਗਏ ਲੋਕ?
ਦੇਖੋ ਜੀ, ਜਦੋਂ ਬਾਰਡਰ ਬੰਦ ਹੋਇਆ ਵਾ, ਮਤਲਬ ਮੇਰੇ ਖਿਆਲ ਨਾਲ 40-50 ਹਜ਼ਾਰ ਟਰੱਕ ਜਿਹੜਾ ਵਾ ਬਾਰਡਰ ਦੇ ਉੱਤੇ ਖੜ੍ਹਾ ਸੀ। ਉਹਨਾਂ ਲੋਕਾਂ ਨੇ ਕਿਸ਼ਤਾਂ ਦੇ ਉੱਤੇ ਟਰੱਕ ਲਏ ਸੀ। ਉਹਨਾਂ ਦੇ ਘਰਾਂ ਦੇ ਬਾਹਰ ਤੁਸੀਂ ਅੱਜ ਵੀ ਦੇਖ ਸਕਦੇ ਜਾ ਕੇ ਮੌਕਾ, ਟਰੱਕ ਸਾਰੇ ਸੜ ਗਏ, ਬੇਰੁਜ਼ਗਾਰੀ ਫੈਲ ਗਈ। ਜਿਹੜੇ ਉੱਥੋਂ ਦੇ ਮਤਲਬ ਕਿ ਲੇਬਰ ਸੀ, ਦੇਖੋ ਨਾ, ਜਦੋਂ ਮਤਲਬ ਵਪਾਰ ਖੁੱਲ੍ਹਦਾ ਵਾ, ਕਿੰਨੀ ਲੇਬਰ ਮਤਲਬ ਕਿ ਲੋਕਾਂ ਨੂੰ ਮਿਲਦੀ ਆ, ਉਹ ਲੇਬਰ ਵੀ ਸਾਰੀ ਬੇਕਾਰ ਹੋ ਗਈ, ਟਰੱਕ ਸਾਰੇ ਸੜ ਕੇ ਸੁਆਹ ਹੋ ਗਏ।
ਉੱਥੇ ਜਿਹੜੇ ਢਾਬੇ ਸੀ, ਲਾਈਨ ਵਾਈਜ਼ ਢਾਬੇ ਸੀ, ਮਤਲਬ ਕਿ ਡੇਲੀ ਇੰਨਾ ਮਤਲਬ ਕਿ ਯਾਤਰੂ ਆਉਂਦਾ ਵਾ, ਉਹ ਸਾਰੀ ਸਮੱਸਿਆ ਮਤਲਬ ਕਿ ਉੱਥੇ ਹੀ ਖਤਮ ਹੋ ਗਈ। ਮੈਂ ਜਿਹੜੇ ਐਮਪੀ ਸਾਹਿਬ ਨਵੇਂ ਬਣਨਗੇ, ਉਹਨਾਂ ਨੂੰ ਆਪਾਂ ਸਭ ਤੋਂ ਪਹਿਲਾਂ ਇਹੋ ਹੀ ਬੇਨਤੀ ਕਰਾਂਗੇ ਵੀ ਜਿਹੜਾ ਪਾਕਿਸਤਾਨ ਦਾ ਬਾਰਡਰ ਆ, ਵਾਘਾ ਬਾਰਡਰ, ਇਹਨੂੰ ਖੋਲ੍ਹਿਆ ਜਾਵੇ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਵਪਾਰ ਵਧੂਗਾ, ਅੰਮ੍ਰਿਤਸਰ ਖੁਸ਼ਹਾਲ ਹੋਊਗਾ ਸਭ ਤੋਂ ਜ਼ਿਆਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਅੰਮ੍ਰਿਤਸਰ ਦੇ ਜਿਹੜੇ ਕਿ ਛੇਹਰਟਾ ਬਾਜ਼ਾਰ ਦੇ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਆ ਤੇ ਉਹਨਾਂ ਨੇ ਆਪਣਾ ਜਿਹੜਾ ਦੁੱਖ ਜਿਹੜਾ ਵਾ ਸਾਡੇ ਕੈਮਰੇ 'ਚ ਦੱਸਿਆ ਵੀ ਜਿੱਥੇ ਕਿ ਉਹਨਾਂ ਨੇ ਲੀਡਰਾਂ ਨੂੰ ਜਿਹੜੇ ਕਿ ਲਾਹਨਤਾਂ ਪਾਈਆਂ ਤੇ ਲੀਡਰਾਂ ਨੂੰ ਇੱਕ ਮੰਗ ਵੀ ਕੀਤੀ ਆ ਵੀ ਜੇਕਰ ਸਾਡੇ ਦਰਬਾਰ ਤੇ ਸਾਡੇ ਘਰਾਂ ਵਿੱਚ ਆ ਕੇ ਵੋਟਾਂ ਮੰਗਣੀਆਂ ਤੇ ਸਭ ਤੋਂ ਪਹਿਲਾਂ ਸਾਡੇ ਜਿਹੜਾ ਪੀਣ ਦਾ ਪਾਣੀ ਦਾ ਪ੍ਰਬੰਧ ਕੀਤਾ ਜਾਵੇ, ਜਿਹੜਾ ਕਿ ਪਿਛਲੇ ਕਈ ਸਾਲਾਂ ਤੋਂ ਜਿਹੜਾ ਕਿ ਗੰਦਾ ਪਾਣੀ ਪੀਣ ਵਾਸਤੇ ਮਜਬੂਰ ਹੋ ਰਹੇ ਨੇ। ਇਹ ਕਿ ਸਾਡੀ ਲੀਡਰਾਂ ਨੂੰ ਅਪੀਲ ਹੈ ਵੀ ਜੇਕਰ ਤੁਸੀਂ ਉਹਨਾਂ ਦੇ ਘਰੇ ਆ ਕੇ ਵੋਟਾਂ ਮੰਗਣੀਆਂ ਜੇ ਤੇ ਸੋਚ ਸਮਝ ਕੇ ਆਇਓ, ਕਿਉਂਕਿ ਇਹ ਕਿ ਛੇਹਰਟਾ ਵਾਸੀ ਜਿਹੜੇ ਨੇ ਬੜੇ ਅੱਕੇ ਪਏ ਨੇ ਅਤੇ ਇਹ ਕਿ ਤੁਹਾਡਾ ਬੜਾ ਵੱਡਾ ਸਵਾਗਤ ਕਰਨਗੇ। ਹੁਣ ਦੇਖਣਾ ਹੈਗਾ ਵੀ ਲੀਡਰ ਕਦੋਂ ਤੱਕ ਬਾਜ਼ਾਰਾਂ ਵਿੱਚ ਆਉਂਦੇ ਨੇ ਤੇ ਕਦੋਂ ਆ ਕੇ ਇਹਨਾਂ ਦੀਆਂ ਮੰਗਾਂ ਮੰਨਦੇ ਨੇ ਜਾਂ ਕਦੋਂ ਆ ਕੇ ਇਹਨਾਂ ਨੂੰ ਜਿਹੜਾ ਹੌਸਲਾ ਅਫਜ਼ਾਈ ਕਰਦੇ ਨੇ ਵੀ ਜਦੋਂ ਵੀ ਐਮਪੀ ਬਣਾਂਗੇ, ਤੁਹਾਡੀ ਜਿਹੜੀ ਆ ਪਹਿਲ ਦੀ ਆਧਾਰ ਤੇ ਜਿਹੜੀਆਂ ਮੰਗਾਂ ਨੇ ਉਹ ਪੂਰੀ ਕੀਤੀ ਜਾਣਗੀਆਂ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।